ਤਾਂ ਗਰਮੀ ਦਾ ਪ੍ਰਕੋਪ ਆਏ ਦਿਨ ਵੱਧਦਾ ਜਾ ਰਿਹਾ। ਹੁਣ ਟੈਂਪਰੇਚਰ ਜਿਹੜਾ ਪੈਂਤੀ ਡਿਗਰੀ ਨਹੀਂ, ਚਾਲੀ ਡਿਗਰੀ ਨਹੀਂ, ਪੰਤਾਲੀ ਡਿਗਰੀ ਨਹੀਂ, ਸਗੋਂ ਪਚਵੰਜਾ ਡਿਗਰੀ ਤੋਂ ਵੀ ਪਾਰ ਹੋ ਸਕਦਾ। ਤਾਂ ਤਪਦੀ ਗਰਮੀ ਦੇ ਕਾਰਨ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀਆਂ ਕਰਾਂਗੇ। ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ ਕਿ ਕਿਸ ਤਰੀਕੇ ਦੇ ਨਾਲ ਗਰਮੀ ਆਪਣਾ ਪ੍ਰਕੋਪ ਦਿਖਾ ਰਹੀ ਹੈ ਕਿ ਟੈਂਕੀ ਵਿਚਲਾ ਪਾਣੀ ਉਬਲਣ ਲੱਗਦਾ। ਤਾਂ ਬਿਲਕੁਲ ਸਾਡੇ ਸਾਰਿਆਂ ਦੀਆਂ ਘਰਾਂ ਦੇ ਛੱਤਾਂ ਦੇ ਉੱਤੇ ਜੋ ਟੈਂਕੀਆਂ ਪਈਆਂ ਹੁੰਦੀਆਂ ਨੇ, ਉਹਨਾਂ ਦਾ ਪਾਣੀ ਵੀ ਪੀਣ ਯੋਗ ਨਹੀਂ ਹੈ। ਜੀ ਹਾਂ, ਉਹ ਇੰਨਾ ਜ਼ਿਆਦਾ ਗਰਮ ਹੁੰਦਾ ਹੈ ਤਪਸ਼ ਦੇ ਕਾਰਨ ਨਾ ਤਾਂ ਉਹ ਪਾਣੀ ਅਸੀਂ ਨਹਾਉਣ ਲਈ ਵਰਤ ਸਕਦੇ ਹਾਂ ਤੇ ਨਾ ਹੀ ਅਸੀਂ ਪੀਣ ਲਈ। ਪਰ ਇਸ ਦੇ ਵਿਚਕਾਰ ਇੱਕ ਹੈਰਾਨ ਕਰ ਦੇਣ ਵਾਲੀ ਤਸਵੀਰ ਆਈ ਹੈ ਕਿ ਗਰਮੀ ਦਾ ਕਹਿਰ ਇਸ ਤਰੀਕੇ ਦੇ ਨਾਲ ਵੱਧ ਚੁੱਕਿਆ ਹੈ ਕਿ ਟੈਂਕੀ ਵਿਚਲਾ ਪਾਣੀ ਹੈ ਜਿਹੜਾ ਉਹ ਵੀ ਉਬਲਣ ਲੱਗਦਾ। ਇਸ ਤਰੀਕੇ ਦੇ ਨਾਲ ਜਾਪਦਾ ਹੈ ਕਿ ਉਸ ਦੇ ਵਿੱਚ ਤੁਸੀਂ ਚਾਵਲ ਰੱਖੋ, ਉਹ ਵੀ ਉਬਲ ਕੇ ਬਾਹਰ ਆ ਜਾਣਗੇ, ਆਲੂ ਰੱਖੋ, ਉਹ ਵੀ ਉਬਲ ਕੇ ਬਾਹਰ ਆ ਜਾਣਗੇ। ਦੇਖੋ ਕਿ ਕਿਸ ਤਰੀਕੇ ਦੇ ਨਾਲ ਉਸ ਪਾਣੀ ਦੇ ਵਿੱਚੋਂ ਉਬਾਲੇ ਨਿਕਲ ਰਹੇ ਨੇ। ਤਾਂ ਬਿਲਕੁਲ ਗਰਮੀ ਦੇ ਪ੍ਰਕੋਪ ਨੇ ਇਸ ਤਰੀਕੇ ਦੇ ਨਾਲ ਜਿਹੜਾ ਕਹਿਰ ਮਚਾਇਆ ਹੋਇਆ ਹੈ ਕਿ ਆਮ ਜੀਵਨ ਜਿਉਣਾ ਹੁਣ ਔਖਾ ਲੱਗ ਰਿਹਾ ਹੈ। ਤਾਂ ਗਰਮੀ ਦਾ ਪ੍ਰਕੋਪ ਆਏ ਦਿਨ ਵੱਧਦਾ ਜਾ ਰਿਹਾ। ਹੁਣ ਟੈਂਪਰੇਚਰ ਜਿਹੜਾ ਪੈਂਤੀ ਡਿਗਰੀ ਨਹੀਂ, ਚਾਲੀ ਡਿਗਰੀ ਨਹੀਂ, ਪੰਤਾਲੀ ਡਿਗਰੀ ਨਹੀਂ, ਸਗੋਂ ਪਚਵੰਜਾ ਡਿਗਰੀ ਤੋਂ ਵੀ ਪਾਰ ਹੋ ਸਕਦਾ। ਤਾਂ ਤਪਦੀ ਗਰਮੀ ਦੇ ਕਾਰਨ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀਆਂ ਕਰਾਂਗੇ। ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ ਕਿ ਕਿਸ ਤਰੀਕੇ ਦੇ ਨਾਲ ਗਰਮੀ ਆਪਣਾ ਪ੍ਰਕੋਪ ਦਿਖਾ ਰਹੀ ਹੈ ਕਿ ਟੈਂਕੀ ਵਿਚਲਾ ਪਾਣੀ ਉਬਲਣ ਲੱਗਦਾ। ਤਾਂ ਬਿਲਕੁਲ ਸਾਡੇ ਸਾਰਿਆਂ ਦੀਆਂ ਘਰਾਂ ਦੇ ਛੱਤਾਂ ਦੇ ਉੱਤੇ ਜੋ ਟੈਂਕੀਆਂ ਪਈਆਂ ਹੁੰਦੀਆਂ ਨੇ, ਉਹਨਾਂ ਦਾ ਪਾਣੀ ਵੀ ਪੀਣ ਯੋਗ ਨਹੀਂ ਹੈ। ਜੀ ਹਾਂ, ਉਹ ਇੰਨਾ ਜ਼ਿਆਦਾ ਗਰਮ ਹੁੰਦਾ ਹੈ ਤਪਸ਼ ਦੇ ਕਾਰਨ ਨਾ ਤਾਂ ਉਹ ਪਾਣੀ ਅਸੀਂ ਨਹਾਉਣ ਲਈ ਵਰਤ ਸਕਦੇ ਹਾਂ ਤੇ ਨਾ ਹੀ ਅਸੀਂ ਪੀਣ ਲਈ। ਪਰ ਇਸ ਦੇ ਵਿਚਕਾਰ ਇੱਕ ਹੈਰਾਨ ਕਰ ਦੇਣ ਵਾਲੀ ਤਸਵੀਰ ਆਈ ਹੈ ਕਿ ਗਰਮੀ ਦਾ ਕਹਿਰ ਇਸ ਤਰੀਕੇ ਦੇ ਨਾਲ ਵੱਧ ਚੁੱਕਿਆ ਹੈ ਕਿ ਟੈਂਕੀ ਵਿਚਲਾ ਪਾਣੀ ਹੈ ਜਿਹੜਾ ਉਹ ਵੀ ਉਬਲਣ ਲੱਗਦਾ। ਇਸ ਤਰੀਕੇ ਦੇ ਨਾਲ ਜਾਪਦਾ ਹੈ ਕਿ ਉਸ ਦੇ ਵਿੱਚ ਤੁਸੀਂ ਚਾਵਲ ਰੱਖੋ, ਉਹ ਵੀ ਉਬਲ ਕੇ ਬਾਹਰ ਆ ਜਾਣਗੇ, ਆਲੂ ਰੱਖੋ, ਉਹ ਵੀ ਉਬਲ ਕੇ ਬਾਹਰ ਆ ਜਾਣਗੇ। ਦੇਖੋ ਕਿ ਕਿਸ ਤਰੀਕੇ ਦੇ ਨਾਲ ਉਸ ਪਾਣੀ ਦੇ ਵਿੱਚੋਂ ਉਬਾਲੇ ਨਿਕਲ ਰਹੇ ਨੇ। ਤਾਂ ਬਿਲਕੁਲ ਗਰਮੀ ਦੇ ਪ੍ਰਕੋਪ ਨੇ ਇਸ ਤਰੀਕੇ ਦੇ ਨਾਲ ਜਿਹੜਾ ਕਹਿਰ ਮਚਾਇਆ ਹੋਇਆ ਹੈ ਕਿ ਆਮ ਜੀਵਨ ਜਿਉਣਾ ਹੁਣ ਔਖਾ ਲੱਗ ਰਿਹਾ ਹੈ। ਤਾਂ ਗਰਮੀ ਦਾ ਪ੍ਰਕੋਪ ਆਏ ਦਿਨ ਵੱਧਦਾ ਜਾ ਰਿਹਾ। ਹੁਣ ਟੈਂਪਰੇਚਰ ਜਿਹੜਾ ਪੈਂਤੀ ਡਿਗਰੀ ਨਹੀਂ, ਚਾਲੀ ਡਿਗਰੀ ਨਹੀਂ, ਪੰਤਾਲੀ ਡਿਗਰੀ ਨਹੀਂ, ਸਗੋਂ ਪਚਵੰਜਾ ਡਿਗਰੀ ਤੋਂ ਵੀ ਪਾਰ ਹੋ ਸਕਦਾ। ਤਾਂ ਤਪਦੀ ਗਰਮੀ ਦੇ ਕਾਰਨ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀਆਂ ਕਰਾਂਗੇ। ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ ਕਿ ਕਿਸ ਤਰੀਕੇ ਦੇ ਨਾਲ ਗਰਮੀ ਆਪਣਾ ਪ੍ਰਕੋਪ ਦਿਖਾ ਰਹੀ ਹੈ ਕਿ ਟੈਂਕੀ ਵਿਚਲਾ ਪਾਣੀ ਉਬਲਣ ਲੱਗਦਾ। ਤਾਂ ਬਿਲਕੁਲ ਸਾਡੇ ਸਾਰਿਆਂ ਦੀਆਂ ਘਰਾਂ ਦੇ ਛੱਤਾਂ ਦੇ ਉੱਤੇ ਜੋ ਟੈਂਕੀਆਂ ਪਈਆਂ ਹੁੰਦੀਆਂ ਨੇ, ਉਹਨਾਂ ਦਾ ਪਾਣੀ ਵੀ ਪੀਣ ਯੋਗ ਨਹੀਂ ਹੈ। ਜੀ ਹਾਂ, ਉਹ ਇੰਨਾ ਜ਼ਿਆਦਾ ਗਰਮ ਹੁੰਦਾ ਹੈ ਤਪਸ਼ ਦੇ ਕਾਰਨ ਨਾ ਤਾਂ ਉਹ ਪਾਣੀ ਅਸੀਂ ਨਹਾਉਣ ਲਈ ਵਰਤ ਸਕਦੇ ਹਾਂ ਤੇ ਨਾ ਹੀ ਅਸੀਂ ਪੀਣ ਲਈ। ਪਰ ਇਸ ਦੇ ਵਿਚਕਾਰ ਇੱਕ ਹੈਰਾਨ ਕਰ ਦੇਣ ਵਾਲੀ ਤਸਵੀਰ ਆਈ ਹੈ ਕਿ ਗਰਮੀ ਦਾ ਕਹਿਰ ਇਸ ਤਰੀਕੇ ਦੇ ਨਾਲ ਵੱਧ ਚੁੱਕਿਆ ਹੈ ਕਿ ਟੈਂਕੀ ਵਿਚਲਾ ਪਾਣੀ ਹੈ ਜਿਹੜਾ ਉਹ ਵੀ ਉਬਲਣ ਲੱਗਦਾ। ਇਸ ਤਰੀਕੇ ਦੇ ਨਾਲ ਜਾਪਦਾ ਹੈ ਕਿ ਉਸ ਦੇ ਵਿੱਚ ਤੁਸੀਂ ਚਾਵਲ ਰੱਖੋ, ਉਹ ਵੀ ਉਬਲ ਕੇ ਬਾਹਰ ਆ ਜਾਣਗੇ, ਆਲੂ ਰੱਖੋ, ਉਹ ਵੀ ਉਬਲ ਕੇ ਬਾਹਰ ਆ ਜਾਣਗੇ। ਦੇਖੋ ਕਿ ਕਿਸ ਤਰੀਕੇ ਦੇ ਨਾਲ ਉਸ ਪਾਣੀ ਦੇ ਵਿੱਚੋਂ ਉਬਾਲੇ ਨਿਕਲ ਰਹੇ ਨੇ। ਤਾਂ ਬਿਲਕੁਲ ਗਰਮੀ ਦੇ ਪ੍ਰਕੋਪ ਨੇ ਇਸ ਤਰੀਕੇ ਦੇ ਨਾਲ ਹੈ ਜਿਹੜਾ ਕਹਿਰ ਮਚਾਇਆ ਹੋਇਆ ਹੈ ਕਿ ਆਮ ਜੀਵਨ ਜਿਉਣਾ ਹੁਣ ਔਖਾ ਲੱਗ ਰਿਹਾ ਹੈ।